ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਪੰਜਾਬੀ ਸੱਭਿਆਚਾਰ ਦਾ ਅਨਿੱਖੜਵਾਂ ਅਤੇ ਪ੍ਰਸਿੱਧ ਅੰਗ ਲੋਕ ਕਲਾਵਾਂ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਇਸ ਤੋਂ ਪਹਿਲਾਂ ਕਿ ਚਰਚਾ ਸ਼ੁਰੂ ਕੀਤੀ ਜਾਵੇ, ਚੈਨਲ ਤੇ ਨਵੇਂ ਜੁੜੇ ਵਿਦਿਆਰਥੀਆਂ ਨੂੰ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ-ਨਾਲ ਬੈਲ ਦਾ ਬਟਨ ਵੀ ਦਬਾ ਲਵੋ, ਤਾਂ ਜੋ ਆਉਣ ਵਾਲੀਆਂ ਲੈਕਚਰ ਲੜੀਆਂ ਤੁਹਾਡੇ ਤੱਕ ਸਮੇਂ ਸਿਰ ਪੁੱਜਦੀਆਂ ਰਹਿਣ, ਤੇ ਨਾਲ ਹੀ ਚੈਨਲ ਨੂੰ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਸਾਂਝਾ ਜ਼ਰੂਰ ਕਰ ਲਿਆ ਕਰੋ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀਆਂ ਦੀ ਪੜ੍ਹਾਈ ਦੇ ਵਿੱਚ ਤੁਹਾਡਾ ਸਹਿਯੋਗ ਵੀ ਸ਼ਾਮਿਲ ਹੋ ਸਕੇ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਸਭ ਤੋਂ ਪਹਿਲਾਂ ਭੂਮਿਕਾ ਰੂਪ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਮਨੁੱਖ ਦੀਆਂ ਸਰੀਰਕ ਲੋੜਾਂ ਦੇ ਵਾਂਗ ਮਾਨਸਿਕ ਲੋੜਾਂ ਵੀ ਹੁੰਦੀਆਂ ਹਨ, ਜਿਨ੍ਹਾਂ ਦੀ ਤ੍ਰਿਪਤੀ ਜਿਹੜੀ ਹੈ ਉਹ ਸੁਹਜ ਰਸ ਦੇ ਨਾਲ ਹੁੰਦੀ ਹੈ, ਤੇ ਸੁਹਜ ਨੂੰ ਮਾਣਨ ਦੀ ਜੋ ਇੱਛਾ ਹੈ ਉਸੇ ਨੇ ਹੀ ਕਲਾ ਨੂੰ ਜਨਮ ਦਿੱਤਾ। ਤੇ ਕਲਾ ਜੋ ਕਿ ਆਦਿ ਕਾਲ ਤੋਂ, ਪੁਰਾਤਨ ਕਾਲ ਤੋਂ ਅਨੇਕਾਂ ਕਿਰਤੀਆਂ ਨੇ ਜਿਸ ਨੂੰ ਆਪਣੇ ਅਨੁਭਵ ਦੇ ਨਾਲ, ਆਪਣੇ ਤਜਰਬੇ ਦੇ ਨਾਲ, ਆਪਣੀ ਜ਼ਿੰਦਗੀ ਦਾ ਜੋ ਗਹਿਨ ਉਹਨਾਂ ਦਾ ਅਨੁਭਵ ਹੈ, ਜੋ ਉਹਨਾਂ ਨੇ ਮਾਣਿਆ ਹੈ, ਜੋ ਮਹਿਸੂਸ ਕੀਤਾ ਹੈ, ਉਸ ਦੇ ਨਾਲ ਕਲਾ ਨੂੰ ਸਿੰਜਿਆ ਹੈ ਤੇ ਰਸਾਇਆ ਹੈ, ਪਕਾਇਆ ਹੈ ਜਾਂ ਨਿਖਾਰਿਆ ਹੈ, ਜੋ ਪਰੰਪਰਾ ਦਾ ਅੰਗ ਬਣ ਕੇ ਵਿਗਸੀ, ਵਿਗਸੀ ਤੋਂ ਭਾਵ ਹੈ ਖਿੜੀ, ਲੋਕ ਕਲਾ ਅਖਵਾਈ। ਲੋਕ ਕਲਾ ਪਿੰਡਾਂ ਦੇ ਅੱਲ੍ਹੜ ਲੋਕਾਂ ਦੀਆਂ ਅਣਜਾਣ ਖਾਹਿਸ਼ਾਂ, ਭਾਵਨਾਵਾਂ ਅਤੇ ਤਜਰਬਿਆਂ ਦਾ, ਭਾਵ ਅਨੁਭਵ ਦਾ ਜੋ ਸੁਭਾਵਕ ਸਪੌਂਟੇਨੀਅਸ ਵੇ ਦੇ ਨਾਲ ਪ੍ਰਗਟਾਵਾ ਹੋਇਆ ਹੈ। ਤੇ ਇਹ ਸਦੀਆਂ ਤੋਂ ਚਲੀਆਂ ਆ ਰਹੀਆਂ ਜੋ ਕਲਾ ਰੁਚੀਆਂ ਹਨ, ਉਹ ਸਹਿਜ ਭਾਵ ਦੇ ਨਾਲ, ਭਾਵ ਇਹਨਾਂ ਦੇ ਵਿੱਚ ਕੋਈ ਉਚੇਚ ਨਹੀਂ ਹੈ ਇਸ ਕਲਾ ਦੇ ਵਿੱਚ, ਸਹਿਜ ਸੁਭਾਅ ਸਪੌਂਟੇਨੀਅਸ ਵੇ ਦੇ ਨਾਲ ਅੰਦਰੋਂ ਪ੍ਰਫੁੱਲਿਤ ਹੋਈ ਹੈ ਜਾਂ ਨਿਕਲੀ ਹੈ। ਲੋਕ ਕਲਾ ਦਾ ਨਿਕਾਸ ਜਾਂ ਵਿਕਾਸ ਕਿਸ ਤਰ੍ਹਾਂ ਹੋਇਆ ਹੈ? ਜਦੋਂ ਅਸੀਂ ਨਿਕਾਸ ਦੀ ਗੱਲ ਕਰਦੇ ਹਾਂ ਤੇ ਅਸਲ ਦੇ ਵਿੱਚ ਇਹ ਇੱਕ ਮਿਥਿਹਾਸਕ ਕਥਾ ਦੇ ਨਾਲ ਜਾ ਜੁੜਦਾ ਹੈ ਕਿ ਦੁਨੀਆ ਦੇ ਆਰੰਭ ਦੇ ਵਿੱਚ, ਸ੍ਰਿਸ਼ਟੀ ਦੇ ਆਰੰਭ ਦੇ ਵਿੱਚ ਭੈਜੀਤ ਨਾਮ ਦਾ ਕੋਈ ਰਾਜਾ ਹੋਇਆ ਹੈ, ਜੋ ਬਹੁਤ ਹੀ ਪ੍ਰਜਾ ਹਿਤਕਾਰੀ ਸੀ, ਜਿਸ ਦੇ ਰਾਜ ਦੇ ਵਿੱਚ ਕੋਈ ਦੁਖੀ ਨਹੀਂ ਸੀ ਔਰ ਖਾਸ ਕਰਕੇ ਔਲਾਦ ਤੋਂ ਦੁਖੀ ਨਹੀਂ ਸੀ, ਭਾਵ ਕਿਸੇ ਵੀ ਛੋਟੇ ਨਿੱਕੇ ਨਿਆਣੇ ਦੀ ਕਦੇ ਵੀ ਛੋਟੀ ਉਮਰ ਦੇ ਵਿੱਚ ਅਕਾਲ ਚਲਾਣਾ ਨਹੀਂ ਸੀ ਹੋਇਆ। ਪਰ ਅਜਿਹਾ ਵਾਪਰ ਜਾਂਦਾ ਹੈ ਕਿ ਇੱਕ ਬ੍ਰਾਹਮਣ ਦਾ ਸੁਪੁੱਤਰ ਛੋਟੀ ਉਮਰ ਦੇ ਵਿੱਚ ਜਦੋਂ ਚੜ੍ਹਾਈ ਕਰ ਜਾਂਦਾ ਹੈ, ਤਾਂ ਉਹ ਰਾਜਾ ਜਿਹੜਾ ਹੈ ਉਸ ਬ੍ਰਾਹਮਣ ਦੇ ਦੁੱਖ ਤੋਂ ਇੰਨਾ ਦਰਵਿਤ ਹੁੰਦਾ ਹੈ ਕਿ ਉਹ ਇੱਕ ਤਰ੍ਹਾਂ ਦੇ ਨਾਲ ਤਪੱਸਿਆ ਅਜਿਹੀ ਕਰਦਾ ਹੈ ਕਿ ਸ੍ਰਿਸ਼ਟੀ ਦੇ ਸਿਰਜਕ ਬ੍ਰਹਮਾ ਨੂੰ ਵੀ ਹਾਜ਼ਰ ਹੋ ਕੇ ਉਸ ਦੀ ਵਿਅਥਾ ਸੁਣਨੀ ਪੈਂਦੀ ਹੈ। ਤਾਂ ਜਦੋਂ ਕਾਰਨ ਪਤਾ ਚੱਲਦਾ ਹੈ ਤੇ ਬ੍ਰਹਮਾ ਜੀ ਆਦੇਸ਼ ਦਿੰਦੇ ਹਨ ਇੱਕ ਤਰ੍ਹਾਂ ਦੇ ਨਾਲ ਕਿ ਉਸ ਬੱਚੇ ਦੀ ਮੂਰਤੀ ਬਣਾ ਕੇ ਪੇਸ਼ ਕੀਤੀ ਜਾਵੇ, ਤੇ ਰਾਜ ਦਰਬਾਰ ਦਾ ਕੋਈ ਵੀ ਜੋ ਮੂਰਤੀਕਾਰ ਹੈ ਉਸ ਦੀ ਮੂਰਤੀ ਬਣਾਉਣ ਦੇ ਸਮਰੱਥ ਨਹੀਂ ਹੁੰਦਾ। ਤਾਂ ਉਸ ਵੇਲੇ ਬ੍ਰਹਮਾ ਜੀ ਦੇ ਆਦੇਸ਼ ਨਾਲ ਵਿਸ਼ਵਕਰਮਾ ਜੋ ਹੈ ਉਸ ਬੱਚੇ ਦੀ ਮੂਰਤੀ ਬਣਾਉਂਦੇ ਹਨ, ਜਿਹਦੇ ਵਿੱਚ ਬ੍ਰਹਮਾ ਜੀ ਪ੍ਰਾਣ ਫੂਕ ਦਿੰਦੇ ਹਨ ਤੇ ਉਹ ਬੱਚਾ ਜੀਵੰਤ ਹੋ ਜਾਂਦਾ ਹੈ। ਸੋ ਇਹ ਇੱਕ ਮਿਥਿਹਾਸਕ ਕਥਾ ਹੈ ਵਿਸ਼ਵਕਰਮਾ, ਕਿਉਂਕਿ ਸ੍ਰਿਸ਼ਟੀ ਦੇ ਸਿਰਜਣਾ ਦੇ ਵਿੱਚ, ਕਲਾ ਦੇ ਵਿੱਚ ਇਹਨਾਂ ਦਾ ਅਹਿਮ ਰੋਲ ਹੈ। ਤੇ ਇਸ ਤੋਂ ਬਾਅਦ ਜੇਕਰ ਅਸੀਂ ਤੱਥ ਆਧਾਰਿਤ ਗੱਲ ਕਰੀਏ ਤੇ ਹੜੱਪਾ ਤੇ ਰੋਪੜ ਦੇ ਜੋ ਥੇਹ ਹਨ, ਉਹਨਾਂ ਦੀ ਖੁਦਾਈ ਦੇ ਵਿੱਚੋਂ ਜੋ ਤੱਤ ਨਿਕਲੇ ਹਨ, ਜੋ ਭਾਂਡੇ ਨਿਕਲੇ ਹਨ, ਉਹ ਭਾਵੇਂ ਮਿੱਟੀ ਦੇ ਘੜੇ ਹੋਣ ਜਾਂ ਖਿਡੌਣੇ ਹੋਣ ਜਾਂ ਪਸ਼ੂ ਪੰਛੀਆਂ ਦੀਆਂ ਜਾਂ ਰੁੱਖਾਂ ਦੀਆਂ ਮੂਰਤੀਆਂ ਜਾਂ ਚਿੱਤਰ ਹੋਣ, ਉਹਨਾਂ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਉਸ ਵੇਲੇ ਕਲਾ ਜੋ ਸੀ ਉਹ ਪੂਰੇ ਜੋਬਨ 'ਤੇ ਸੀ। ਕਲਾਕਾਰ ਜਿਹੜੇ ਸੀ ਉਹਨਾਂ ਨੇ ਵੰਨ ਸੁਵੰਨੇ ਇਹਨਾਂ ਭਾਂਡਿਆਂ ਦੇ ਵਿੱਚ, ਖਿਡੌਣਿਆਂ ਦੇ ਵਿੱਚ, ਮੂਰਤਾਂ ਦੇ ਵਿੱਚ ਜਿਹੜੀ ਹੈ ਆਪਣੀ ਕਲਾ ਦਰਸਾਈ ਹੈ। ਅਤੇ ਇਸ ਤੋਂ ਬਾਅਦ ਜਿਵੇਂ ਅਜੋਕੇ ਸਮੇਂ ਤੱਕ ਵੀ ਅਸੀਂ ਗੱਲ ਕਰੀਏ ਤਾਂ ਖੇਸ, ਦਰੀਆਂ, ਗਲੀਚੇ, ਫੁਲਕਾਰੀਆਂ ਜਾਂ ਲੱਕੜ ਜਾਂ ਦੰਦ ਖੰਡ ਦੀਆਂ ਜਿਹੜੀਆਂ ਬਣੀਆਂ ਹੋਈਆਂ ਕਲਾ ਕਿਰਤਾਂ ਹਨ, ਮਿੱਟੀ ਦੇ ਭਾਂਡੇ ਕਹਿ ਲਓ, ਧਾਤੂ ਦੇ ਭਾਂਡੇ, ਕੰਧ ਚਿੱਤਰ ਆਦਿ ਜਿਹੜੇ ਹਨ, ਇਹ ਕਲਾ ਦੇ ਵਿਕਾਸ ਦੇ ਵਿੱਚ ਵਡਮੁੱਲਾ ਯੋਗਦਾਨ ਪਾ ਰਹੇ ਹਨ। ਕਿਉਂਕਿ ਖੇਸ, ਦਰੀਆਂ, ਗਲੀਚੇ, ਫੁਲਕਾਰੀਆਂ ਜੇਕਰ ਅਸੀਂ ਦੇਖੀਏ ਤਾਂ ਪੇਂਡੂ ਕਲਚਰ ਦਾ ਇਹ ਅਨਿੱਖੜਵਾਂ ਅੰਗ ਰਹੇ ਹਨ। ਇਸ ਤੋਂ ਬਾਅਦ ਆ ਜਾਂਦਾ ਹੈ ਕਿ ਕਲਾ ਦੀਆਂ ਵਿਸ਼ੇਸ਼ਤਾਵਾਂ ਕੀ ਹੁੰਦੀਆਂ ਹਨ ਲੋਕ ਕਲਾ ਦੀਆਂ, ਕਿ ਲੋਕ ਕਲਾ ਜਿਹੜੀ ਹੈ ਇਹ ਪੀੜ੍ਹੀਆਂ ਦੇ ਅਨੁਭਵ ਦੇ ਵਿੱਚੋਂ ਨਿਖਰਦੀ ਹੈ, ਭਾਵ ਇਹ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੀ ਆਈ ਹੈ। ਲੋਕ ਕਲਾਵਾਂ ਸਾਦਾ ਹੁੰਦੀਆਂ ਹਨ, ਇਹਨਾਂ ਦੇ ਵਿੱਚ ਕੋਈ ਬਣਾਵਟੀਪਨ ਨਹੀਂ ਹੁੰਦਾ ਅਤੇ ਲੋਕ ਕਲਾਵਾਂ ਘਰਾਂ ਦਾ ਸ਼ਿੰਗਾਰ ਹੁੰਦੀਆਂ ਰਹੀਆਂ ਹਨ। ਅਸਲ ਦੇ ਵਿੱਚ ਦੇਖਿਆ ਜਾਵੇ ਤਾਂ ਜੇ ਅਸੀਂ ਅਜੋਕੇ ਸਮੇਂ ਦੇ ਵਿੱਚ ਵੀ ਵੇਖੀਏ ਤਾਂ ਜੋ ਜਿਵੇਂ ਅਸੀਂ ਅੰਗਰੇਜ਼ ਫਿਲਮ ਦੇਖਦੇ ਹਾਂ ਜਾਂ ਹੋਰ ਜਿਹੜੀਆਂ ਇਸੇ ਤਰ੍ਹਾਂ ਪੇਂਡੂ ਸੱਭਿਆਚਾਰ ਦੇ ਨਾਲ ਸੰਬੰਧਿਤ ਫਿਲਮਾਂ ਹਨ, ਉਹਨਾਂ ਦੇ ਵਿੱਚ ਜੋ ਘਰ ਦਿਖਾਏ ਗਏ ਹਨ, ਜੋ ਮੰਜੇ, ਜੋ ਪੀੜ੍ਹੀਆਂ, ਜੋ ਦਰੀਆਂ ਵਿਛਾਈਆਂ ਮੰਜਿਆਂ ਦੇ ਉੱਤੇ, ਉਹ ਸਾਰੀਆਂ ਪਿੰ ਲੋਕ ਕਲਾ ਦੇ ਹੀ ਨਮੂਨੇ ਹਨ। ਲੋਕ ਕਲਾ ਸੁਹਜ ਭਰਪੂਰ ਹੁੰਦੀ ਹੈ, ਮਨੁੱਖ ਦੇ ਸੁਹਜ ਦੀ ਤ੍ਰਿਪਤੀ ਕਰਦੀ ਹੈ। ਲੋਕ ਕਲਾ ਮਨੁੱਖ ਦੀ ਮਾਨਸਿਕ ਅਤੇ ਆਤਮਿਕ ਭੁੱਖ ਦੀ ਤ੍ਰਿਪਤੀ ਕਰਦੀ ਹੈ। ਅਤੇ ਲੋਕ ਕਲਾਵਾਂ ਦੀਆਂ ਕਿਸਮਾਂ ਅੱਗੇ ਆ ਜਾਂਦੀਆਂ ਹਨ ਕਿ ਉਹ ਕਿਹੜੀਆਂ-ਕਿਹੜੀਆਂ ਹਨ। ਵੰਨ ਸੁਵੰਨੀਆਂ ਕਿਸਮਾਂ ਹਨ, ਜਿਨ੍ਹਾਂ ਦੇ ਵਿੱਚੋਂ ਨੰਬਰ ਵਨ 'ਤੇ ਅਸੀਂ ਜ਼ਿਕਰ ਕਰ ਰਹੇ ਹਾਂ ਮੂਰਤੀ ਕਲਾ। ਮੂਰਤੀ ਕਲਾ ਵਿੱਚ ਪੰਜਾਬ ਦੀ ਜੋ ਗੰਧਾਰ ਸ਼ੈਲੀ ਹੈ ਉਹ ਬੜੀ ਪ੍ਰਸਿੱਧ ਰਹੀ ਹੈ। ਇਹ ਮੂਲ ਰੂਪ ਦੇ ਵਿੱਚ ਲੋਕ ਸ਼ੈਲੀ ਸੀ ਜੋ ਯੂਨਾਨੀ ਅਤੇ ਈਰਾਨੀ ਸ਼ੈਲੀਆਂ ਦੇ ਪ੍ਰਭਾਵ ਹੇਠ ਬੁੱਧ ਕਾਲ ਦੇ ਵਿੱਚ ਨਿਖਰੀ। ਇਸ ਕਲਾ ਦਾ ਉਭਾਰ ਭਾਰਤ ਦੀਆਂ ਉੱਤਰ ਪੱਛਮੀ ਸੀਮਾ ਦੇ ਉਸ ਇਲਾਕੇ ਵਿੱਚ ਹੋਇਆ ਜਿਸ ਨੂੰ ਗੰਧਾਰ ਪ੍ਰਦੇਸ਼ ਕਿਹਾ ਜਾਂਦਾ ਹੈ। ਇਸ ਪ੍ਰਦੇਸ਼ ਤੋਂ ਹੀ ਇਸ ਕਲਾ ਦਾ ਨਾਮ ਗੰਧਾਰ ਸ਼ੈਲੀ ਪਿਆ। ਪਿਸ਼ਾਵਰ ਤੋਂ ਲੈ ਕੇ ਤਕਸ਼ਿਲਾ ਇਸ ਦੇ ਗੜ੍ਹ ਰਹੇ ਸਨ ਤੇ ਗੰਧਾਰ ਸ਼ੈਲੀ ਦੀ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਮੂਰਤੀਆਂ ਦੇ ਵਿੱਚ ਨਕਸ਼ਾਂ ਤੇ ਅੰਗਾਂ ਨੂੰ ਬੜੀ ਮਿਹਨਤ ਦੇ ਨਾਲ ਘੜਿਆ ਤੇ ਨਿਖਾਰਿਆ ਜਾਂਦਾ ਸੀ। ਸੁਹੱਪਣ ਨੂੰ, ਸੋਝ ਨੂੰ ਪ੍ਰਗਟਾਇਆ ਜਾਂਦਾ ਸੀ। ਚਿਹਰੇ ਦੇ ਸਾਰੇ ਨਕਸ਼ ਉੱਭਰੇ ਹੁੰਦੇ ਸਨ। ਗੰਧਾਰ ਸ਼ੈਲੀ ਦੀਆਂ ਕਈ ਕਲਾਕਿਰਤਾਂ ਲਾਹੌਰ ਤੇ ਪਿਸ਼ਾਵਰ ਦੇ ਅਜਾਇਬ ਘਰਾਂ ਦੇ ਵਿੱਚ ਅੱਜ ਵੀ ਮੌਜੂਦ ਹਨ। ਇਸ ਤੋਂ ਬਾਅਦ ਆ ਜਾਂਦਾ ਹੈ ਚਿੱਤਰਕਲਾ। ਚਿੱਤਰਕਲਾ ਜੋ ਹੈ ਇਹ ਪਹਾੜੀ ਕਲਮ ਦੀ ਚਿੱਤਰਕਾਰੀ ਹੈ, ਕਿਉਂਕਿ ਜੇਕਰ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਕਿਉਂਕਿ ਮੁੱਢ ਤੋਂ ਲੈ ਕੇ ਹੀ ਭਾਰਤ ਦਾ ਪ੍ਰਵੇਸ਼ ਦੁਆਰ ਹੋਣ ਸਦਕਾ, ਜੰਗਾਂ ਯੁੱਧਾਂ ਦਾ ਮਾਹੌਲ ਰਹਿਣ ਸਦਕਾ ਇੱਥੇ ਚਿੱਤਰਕਲਾ ਜਾਂ ਕਿਸੇ ਵੀ ਤਰ੍ਹਾਂ ਦੀ ਕਲਾ ਦਾ ਜਿਹੜਾ ਸੀ ਉਸ ਵੇਲੇ ਓਨਾ ਵਿਕਾਸ ਨਹੀਂ ਸੀ ਸੰਭਵ। ਕਿਉਂ ਨਹੀਂ ਸੀ ਸੰਭਵ? ਕਿਉਂਕਿ ਜੋ ਵੀ ਕਲਾ ਸਿਰਜਕ ਹੈ ਉਹ ਕਲਾ ਦੀ ਸਿਰਜਣਾ ਦੇ ਲਈ ਮਾਨਸਿਕ ਸ਼ਾਂਤੀ ਦੀ ਲੋੜ ਹੁੰਦੀ ਹੈ ਅਤੇ ਪੰਜਾਬ ਦਾ ਮਾਹੌਲ ਜਿਹੜਾ ਹੈ ਉਹ ਸਦਾ ਹੀ ਅਣਸੁਖਾਵਾਂ ਰਹਿਣ ਸਦਕਾ ਇਹ ਚਿੱਤਰਕਲਾਵਾਂ ਜਿਹੜੀਆਂ ਹਨ ਇਹ ਪਹਾੜੀ ਖਿੱਤਿਆਂ ਦੇ ਵਿੱਚ ਜਾਂ ਭਾਰਤ ਦੇ ਦੂਰ ਦਰਾਜ ਦੇ ਖਿੱਤਿਆਂ ਦੇ ਵਿੱਚ ਮੌਲਦੀਆਂ ਰਹੀਆਂ, ਕਿਉਂਕਿ ਉੱਥੇ ਹਾਲਾਤ ਜਿਹੜੇ ਸਨ ਉਹ ਖੁਸ਼ਗਵਾਰ ਰਹੇ ਸਨ। ਸੋ ਚਿੱਤਰਕਲਾ ਜਿਹੜੀ ਹੈ ਇਹ ਪਹਾੜੀ ਕਲਮ ਦੀ ਚਿੱਤਰਕਾਰੀ ਸਭ ਤੋਂ ਵੱਧ ਨਿਖਰੀ ਅਤੇ ਵਿਕਸੀ ਅਤੇ ਖਾਸ ਤੌਰ 'ਤੇ ਤੌਰ 'ਤੇ ਕਾਂਗੜਾ ਕਲਮ ਦੇ ਚਿੱਤਰ ਜਿਹੜੇ ਹਨ। ਹਾਲਾਂਕਿ ਇਹ ਸਾਰਾ ਖਿੱਤਾ ਵੀ ਪੰਜਾਬ ਦਾ ਹੀ ਹਿੱਸਾ ਸੀ, ਪਰ ਪਹਾੜੀ ਖਿੱਤਿਆਂ ਤੱਕ ਜੋ ਹਮਲਾਵਰ ਸਨ ਉਹਨਾਂ ਦੀ ਪਹੁੰਚ ਘੱਟ ਹੁੰਦੀ ਸੀ। ਕਾਂਗੜਾ ਇੱਕ ਪੰਜਾਬ ਇੱਕ ਤਾਂ ਪੰਜਾਬ ਦੀਆਂ ਨਿੱਤ ਦੀਆਂ ਉੱਪਰਥਲੀਆਂ ਤੋਂ ਬਚਿਆ ਰਿਹਾ, ਜਿਵੇਂ ਕਿ ਪਹਿਲਾਂ ਹੀ ਦੱਸਿਆ ਹੈ, ਕਿਉਂਕਿ ਇੱਥੇ ਹਮਲਾਵਰਾਂ ਦਾ ਜੋ ਪਹੁੰਚ ਸੀ ਉਹ ਘੱਟ ਸੀ। ਦੂਜਾ ਇੱਥੋਂ ਦੇ ਕੁਦਰਤੀ ਦ੍ਰਿਸ਼ ਜਿਹੜੇ ਸਨ, ਕਿਉਂਕਿ ਪਹਾੜੀ ਖਿੱਤਾ ਹੈ ਅਤੇ ਵਾਤਾਵਰਨ ਜਿਹੜਾ ਹੈ ਉਹ ਨੈਚੁਰਲ ਕੁਦਰਤੀ ਦ੍ਰਿਸ਼ਾਂ ਦੇ ਨਾਲ ਭਰਪੂਰ ਹੋਣ ਸਦਕਾ ਉਹ ਸਿਰਜਣਹਾਰਾਂ ਦੀਆਂ ਭਾਵਨਾਵਾਂ ਨੂੰ ਹਲੂਣਦੇ ਰਹੇ, ਜੋ ਸਿਰਜਕ ਸਨ ਉਹਨਾਂ ਨੂੰ ਪ੍ਰਭਾਵਿਤ ਕਰਦੇ ਰਹੇ ਅਤੇ ਉਹ ਤਰੰਗਿਤ ਹੋ ਕੇ ਉਹਨਾਂ ਦ੍ਰਿਸ਼ਾਂ ਨੂੰ ਹੀ ਆਪਣੀ ਕਲਪਨਾ ਦੇ ਨਾਲ ਆਪਣੀ ਚਿੱਤਰਕਲਾ ਦੇ ਵਿੱਚ ਉਘਾੜਦੇ ਰਹੇ। ਸੋ ਪੰਜਾਬ ਵਿੱਚ ਚਿੱਤਰਕਾਰੀ ਦੀਆਂ ਦੋ ਵੰਨਗੀਆਂ ਮਿਲਦੀਆਂ ਹਨ। ਕਿਹੜੀਆਂ ਕਿਹੜੀਆਂ? ਇੱਕ ਹੈ ਸਧਾਰਨ ਚਿੱਤਰਕਾਰੀ ਅਤੇ ਦੂਸਰੀ ਹੈ ਪ੍ਰਵੀਨ ਚਿੱਤਰਕਾਰੀ। ਸਧਾਰਨ ਚਿੱਤਰਕਾਰੀ ਕਿਹੜੀ ਹੈ? ਜਿਹੜੀ ਪੇਂਡੂ ਘਰਾਂ ਦੇ ਵਿੱਚ, ਪੇਂਡੂ ਔਰਤਾਂ ਦੇ ਵਿੱਚ, ਪੇਂਡੂ ਖਿੱਤਿਆਂ ਦੇ ਵਿੱਚ ਪ੍ਰਫੁੱਲਿਤ ਹੋਈ ਹੈ। ਉਹ ਭਾਵੇਂ ਕੰਧਾਂ ਦੇ ਉੱਤੇ ਉੱਕਰੇ ਹੋਏ ਚੂਨੇ ਜਾਂ ਗੇਰੂ ਜਾਂ ਕਾਲੇ ਰੰਗ ਨਾਲ ਕੀਤੇ ਜਾਂਦੇ ਚਿ ਦੀ ਚਿੱਤਰਕਾਰੀ ਹੋਵੇ, ਅਤੇ ਇਹਨਾਂ ਵਿੱਚ ਕੋਈ ਹੋਈ ਮਾਤਾ, ਚੰਡੀ ਮਾਤਾ ਤੋਂ ਇਲਾਵਾ ਜੋ ਜਨੌਰ ਹਨ, ਪਸ਼ ਪੰਛੀ ਹਨ, ਜਿਵੇਂ ਮੋਰ, ਹਿਰਨ, ਚਿੜੀਆਂ, ਸ਼ੇਰ, ਹਾਥੀ ਦੇ ਚਿੱਤਰਾਂ ਨੂੰ ਨਮੂਨੇ ਜਾਂ ਪ੍ਰਤੀਕ ਦੇ ਰੂਪ ਦੇ ਵਿੱਚ ਉਘਾੜਿਆ ਜਾਂਦਾ ਸੀ ਅਤੇ ਇਹ ਅਸਲ ਦੇ ਵਿੱਚ ਪੇਂਡੂ ਖਿੱਤਿਆਂ ਦੇ ਵਿੱਚ ਪ੍ਰਵਾਨ ਚੜ੍ਹੀ ਚਿੱਤਰਕਾਰੀ ਸੀ।
ਦੂਸਰਾ ਆ ਜਾਂਦਾ ਹੈ ਪ੍ਰਵੀਨ ਚਿੱਤਰਕਾਰੀ। ਇਹ ਕਲਾਕਾਰ ਕਿਸੇ ਖਾਸ ਚਿੱਤਰਪਟ 'ਤੇ ਰੰਗਾਂ ਦੁਆਰਾ ਪ੍ਰਵੀਨ ਅਤੇ ਹੁਨਰਮੰਦ ਕਲਰ ਕਲਾਕਾਰਾਂ ਵੱਲੋਂ ਲੋਕ ਪਰੰਪਰਾ ਦਾ ਚਿੱਤਰਨ ਕੀਤਾ ਜਾਂਦਾ ਸੀ। ਹੁਨਰਮੰਦ, ਜਿਨ੍ਹਾਂ ਨੇ ਬਕਾਇਦਾ ਜਿਹੜੀ ਸੀ ਉਹ ਆਪਣੇ ਗੁਰੂਆਂ ਤੋਂ, ਯਾਨੀ ਕਿ ਸ਼ਾਗਿਰਦੀ ਦੇ ਤਹਿਤ ਜੋ ਉਹ ਗਿਆਨ ਹਾਸਲ ਕੀਤਾ ਸੀ। ਮਹਾਭਾਰਤ ਅਤੇ ਰਮਾਇਣ ਵਿੱਚੋਂ ਝਾਂਕੀਆਂ ਜਿਹੜੀਆਂ ਸਨ ਉਹ ਚਿੱਤਰੀਆਂ ਜਾਂਦੀਆਂ ਸਨ, ਜਿਵੇਂ ਰਾਮਲੀਲਾ ਕਹਿ ਲਓ ਜਾਂ ਰਾਸਲੀਲਾ, ਕ੍ਰਿਸ਼ਨ ਲੀਲਾ, ਰਾਮਲੀਲਾ ਦੇ ਨਾਲ ਸੰਬੰਧਿਤ ਝਾਕੀਆਂ। ਫਿਰ ਆ ਜਾਂਦਾ ਹੈ ਕੁੰਭਕਾਰੀ ਦੀ ਕਲਾ। ਕੁੰਭਕਾਰੀ ਦੀ ਕਲਾ ਜਿਹੜੀ ਹੈ ਇਹ ਅਸਲ ਦੇ ਵਿੱਚ ਇਸਲਾਮ ਦੇ ਆਉਣ ਦੇ ਨਾਲ ਪ੍ਰਫੁੱਲਿਤ ਹੋਈ ਹੈ ਹਿੰਦੁਸਤਾਨ ਦੀ ਧਰਤੀ ਉੱਤੇ। ਕਿਉਂ? ਕਿਉਂਕਿ ਜੋ ਇਸਲਾਮ ਨੂੰ ਮੰਨਣ ਵਾਲੇ ਮੁਸਲਮਾਨ ਜੋ ਸਨ ਉਹ ਮਿੱਟੀ ਦੇ ਭਾਂਡੇ ਵਧੇਰੇ ਵਰਤਦੇ ਸਨ, ਕਿ ਉਹਨਾਂ ਦਾ ਵਿਸ਼ਵਾਸ ਹੈ ਕਿ ਘਰ ਦੇ ਵਿੱਚ ਮਿੱਟੀ ਦੇ ਭਾਂਡੇ ਵਰਤਣ ਦੇ ਨਾਲ ਜੋ ਫਰਿਸ਼ਤੇ ਨੇ ਉਹ ਬੜੇ ਚਾਅ ਦੇ ਨਾਲ ਘਰ ਦੇ ਵਿੱਚ ਫੇਰਾ ਪਾਉਂਦੇ ਹਨ। ਮੁਸਲਮਾਨਾਂ ਦੇ ਇਸ ਵਿਸ਼ਵਾਸ ਨੇ ਹੀ ਕੁੰਭਕਾਰੀ ਦੀ ਕਲਾ ਨੂੰ ਵਿਕਸਣ ਦੇ ਵਿੱਚ, ਪ੍ਰਫੁੱਲਿਤ ਹੋਣ ਦੇ ਵਿੱਚ ਵੱਡਾ ਯੋਗਦਾਨ ਪਾਇਆ। ਅਤੇ ਸਾਡੀਆਂ ਬਹੁਤ ਸਾਰੀਆਂ ਲੋਕ ਕਲਾਵਾਂ ਅਜਿਹੀਆਂ ਹਨ ਜੋ ਮਿੱਟੀ ਦੇ ਨਾਲ ਸੰਬੰਧਿਤ ਹਨ, ਕਿਉਂਕਿ ਪੰਜਾਬ ਦੀਆਂ ਸੁਆਣੀਆਂ ਮਿੱਟੀ ਨੂੰ ਆਧਾਰ ਬਣਾ ਕੇ ਹੀ ਲੋਕ ਕਲਾਵਾਂ ਨੂੰ ਪ੍ਰਗਟ ਕਰਦੀਆਂ ਰਹੀਆਂ ਹਨ। ਅਤੇ ਜਿੱਥੇ ਇਹ ਕਲਾਵਾਂ ਉਹਨਾਂ ਅੰਦਰਲੇ ਗੁਣਾਂ ਨੂੰ, ਉਹਨਾਂ ਅੰਦਰਲੇ ਸੁਹਜ ਨੂੰ ਦਰਸਾਉਂਦੀਆਂ ਸਨ, ਉੱਥੇ ਮਾਨਸਿਕ ਅਤੇ ਸਰੀਰਕ ਤੌਰ 'ਤੇ ਵਧੇਰੇ ਚੇਤੰਨ ਵੀ ਕਰਦੀਆਂ ਹਨ। ਅਤੇ ਇਸ ਵਰਗ ਅਧੀਨ ਲੋਕ ਕਲਾਵਾਂ ਜੋ ਪਨਪੀਆਂ, ਪੈਦਾ ਹੋਈਆਂ ਜਾਂ ਵਿਕਸਿਤ ਹੋਈਆਂ ਜਾਂ ਉਹਨਾਂ ਦਾ ਵੇਰਵਾ ਜੋ ਹੈ ਉਹ ਹੇਠ ਲਿਖੇ ਅਨੁਸਾਰ ਹੈ, ਇਸ ਤਰ੍ਹਾਂ ਹੈ। ਸਭ ਤੋਂ ਪਹਿਲਾਂ ਆ ਜਾਂਦੀ ਹੈ ਮਿੱਟੀ ਦੀ ਕੰਧ 'ਤੇ ਬੂਟੀਆਂ ਪਾਉਣਾ। ਪੁਰਾਣੇ ਜੋ ਪੇਂਡੂ ਘਰ ਸਨ, ਕੰਧਾਂ ਜਿਹੜੀਆਂ ਸਨ ਘਰ, ਕਿਉਂਕਿ ਉਸ ਵੇਲੇ ਪੱਕੇ ਨਹੀਂ, ਮਿੱਟੀ ਦੇ ਹੁੰਦੇ ਸਨ। ਪੱਕੇ ਘਰ ਜਿਹੜੇ ਸਨ ਉਹ ਤਾਂ ਜੋ ਉੱਪਰਲਾ ਤਬਕਾ ਸੀ, ਜੋ ਧਨਾਢ ਤਬਕਾ ਸੀ, ਰਾਜੇ ਮਹਾਰਾਜਿਆਂ ਦੇ ਕਿਲ੍ਹੇ ਉਸ ਸਮੇਂ ਦੇ ਮਿਲਦੇ ਹਨ, ਉਹ ਪੱਕੇ ਜਾਂ ਪੱਕੀਆਂ ਇੱਟਾਂ ਦੇ ਬਣੇ ਹੋਏ ਸਨ। ਪਰ ਆਮ ਪੇਂਡੂ ਜੋ ਰਹਿਤਲ ਸੀ ਉਹ ਮਿੱਟੀ ਦੀਆਂ ਕੰਧਾਂ, ਮਿੱਟੀ ਦੀਆਂ ਘਰਾਂ ਦੇ ਵਿੱਚ ਰਹਿੰਦੇ ਸਨ ਅਤੇ ਉਹਨਾਂ ਕੰਧਾਂ ਨੂੰ ਸਜਾਉਣ ਦੇ ਲਈ, ਉਹਨਾਂ ਘਰਾਂ ਨੂੰ ਨਿਖਾਰਨ ਦੇ ਲਈ ਉਹਨਾਂ ਕੰਧਾਂ ਦੇ ਉੱਤੇ ਮਿੱਟੀ ਦੇ ਨਾਲ ਹੀ ਫੁੱਲ ਬੂਟੀਆਂ ਵੰਨ ਸੁਵੰਨੇ ਰੰਗਾਂ ਦੇ ਵਿੱਚ ਪਾਈਆਂ ਜਾਂਦੀਆਂ ਸਨ। ਚੁੱਲ੍ਹੇ ਨੂੰ ਮਿੱਟੀ ਲਾਉਣਾ, ਜੇਕਰ ਦੇਖਿਆ ਹੋਵੇ ਤਾਂ ਚੁੱਲ੍ਹੇ ਵੀ ਜਿਹੜੇ ਸਨ ਉਹ ਵੰਨ ਸੁਵੰਨੇ ਆਕਾਰ ਦੇ, ਵੰਨ ਸੁਵੰਨੇ ਰੂਪ ਦੇ ਜਿਹੜੇ ਸਨ, ਜਿਨ੍ਹਾਂ ਦੇ ਵਿੱਚੋਂ ਜੋ ਸੁਘੜ ਸੁਆਣੀਆਂ ਸਨ ਉਹਨਾਂ ਦਾ ਸੁਹਜ ਝਲਕਦਾ ਸੀ। ਗੋਲੇ ਬਣਾਉਣਾ, ਜਿਸ ਨੂੰ ਅਸੀਂ ਪੇਪਰ ਮੈਸ਼ੀ ਕਹਿੰਦੇ ਹਾਂ, ਇਹ ਅੱਜ ਵੀ ਹੋਮ ਸਾਇੰਸ ਵਾਲੇ ਬੱਚੇ ਜਿਹੜੇ ਨੇ ਉਹ ਪ੍ਰੈਕਟੀਕਲ ਰੂਪ ਦੇ ਵਿੱਚ ਕਰਦੇ ਹਨ। ਇਹ ਗੋਲੇ ਜਿਹੜੇ ਸਨ, ਇਹ ਜੋ ਮੁਲਤਾਨੀ ਮਿੱਟੀ ਸੀ, ਚਿੱਟੀ ਮਿੱਟੀ ਸੀ, ਉਹਦੇ ਵਿੱਚ ਕਾਗਜ਼ ਨੂੰ ਭਿਉਂ ਕੇ ਅਤੇ ਉਸ ਤੋਂ ਬਣਾਏ ਜਾਂਦੇ ਸਨ।
ਅਤੇ ਭੜੋਲੇ ਬਣਾਉਣਾ। ਇਹ ਮੱਟੀਆਂ ਜਾਂ ਭੜੋਲੇ ਕੀ ਹੁੰਦੇ ਸਨ? ਇਹ ਵੀ ਮਿੱਟੀ ਦੇ ਤਿਆਰ ਕੀਤੇ ਜਾਂਦੇ ਸਨ। ਮੱਟੀਆਂ ਦੇ ਵਿੱਚ ਘਰਾਂ ਦੇ ਵਿੱਚ ਜਿਵੇਂ ਖੰਡ, ਚੌਲ, ਇਹ ਚੀਜ਼ਾਂ ਸੰਭਾਲੀਆਂ ਜਾਂਦੀਆਂ ਸਨ ਅਤੇ ਭੜੋਲੇ ਜਿਹੜੇ ਸਨ, ਇਹਨਾਂ ਦੇ ਵਿੱਚ ਅਨਾਜ ਦਾ ਭੰਡਾਰ ਕੀਤਾ ਜਾਂਦਾ ਸੀ। ਜਿਵੇਂ ਕਣਕ ਦੇ ਜਾਂ ਛੋਲਿਆਂ ਦੇ ਭੰਡਾਰ ਜਿਹੜੇ ਸਨ, ਉਹ ਭਰੇ ਜਾਂਦੇ ਸਨ। ਅਤੇ ਇਹ ਭੜੋਲੇ ਜਾਂ ਮੱਟੀਆਂ ਜਿਹੜੀਆਂ ਸਨ, ਇਹ ਵੀ ਘਰਾਂ ਦੇ ਵਿੱਚ ਮਿੱਟੀ ਦੇ ਨਾਲ ਹੀ ਤਿਆਰ ਕੀਤੀਆਂ ਜਾਂਦੀਆਂ ਸਨ ਅਤੇ ਉਹਨਾਂ ਨੂੰ ਵੰਨ ਸੁਵੰਨੇ ਫੁੱਲ ਬੂਟਿਆਂ ਦੇ ਨਾਲ ਸ਼ਿੰਗਾਰਿਆ ਜਾਂਦਾ ਸੀ। ਇਸ ਤੋਂ ਹੈ ਅੱਗੇ ਹੈ ਗੋਹਾ ਜਾਂ ਗੋਹਾ ਫੇਰਨਾ, ਯਾਨੀ ਕਿ ਜੋ ਫਰਸ਼ ਹੁੰਦੇ ਸਨ, ਉਹ ਕੱਚੇ ਹੁੰਦੇ ਸਨ, ਅੱਜ ਵਾਂਗ ਪੱਕੇ ਨਹੀਂ ਸਨ, ਅਤੇ ਉਹਨਾਂ ਨੂੰ ਗੋਹਾ ਭਾਵ ਗੋਬਰ ਦੇ ਨਾਲ ਅਤੇ ਮਿੱਟੀ ਦੇ ਨਾਲ ਲਿਪਿਆ ਜਾਂਦਾ ਸੀ, ਉਹਨੂੰ ਗੋਹਾ ਫੇਰਨਾ ਕਿਹਾ ਜਾਂਦਾ ਸੀ। ਅਤੇ ਉਹ ਗੋਹਾ ਜਿਹੜਾ ਸੀ, ਉਹਦੇ ਵਿੱਚ ਵੀ ਵੰਨ ਸੁਵੰਨੇ ਰੰਗ ਪਾ ਕੇ ਉਸਨੂੰ ਹੋਰ ਵੀ ਜਿਹੜਾ ਸੀ ਸੁਨਹਿਰਾ ਜਾਂ ਸੋਝ ਭਰਪੂਰ ਬਣਾਉਣ ਦੇ ਲਈ ਵੰਨ ਸੁਵੰਨੀ ਉਹਦੀ ਡਿਜ਼ਾਇਨਿੰਗ ਕੀਤੀ ਜਾਂਦੀ ਸੀ। ਨੈਕਸਟ ਆ ਜਾਂਦਾ ਹੈ ਪਟਾ ਕੱਢਣਾ। ਅਸਲ ਦੇ ਵਿੱਚ ਪਟਾ ਕੱਢਣਾ ਜਿਹੜਾ ਹੈ, ਇਹ ਜਿਹੜੀ ਚਿੱਟੀ ਮਿੱਟੀ ਹੁੰਦੀ ਸੀ, ਉਹਦੇ ਨਾਲ ਕੱਢਿਆ ਜਾਂਦਾ ਸੀ। ਜਦੋਂ ਧਰਤੀ ਦੇ ਉੱਤੇ ਲੇਪ ਕਰਨਾ ਹੁੰਦਾ ਸੀ, ਤਾਂ ਉਸ ਤੋਂ ਕੰਧ ਤੋਂ ਧਰਤੀ ਦੇ ਵਿਚਕਾਰ ਜਿਹੜੀ ਥੋੜ੍ਹੀ ਜਿਹੀ ਜਗ੍ਹਾ ਹੁੰਦੀ ਹੈ, ਯਾਨੀ ਕਿ ਧਰਤੀ ਅਤੇ ਕੰਧ ਦਾ ਜਿਹੜਾ ਕੋਨਾ ਹੈ, ਉਸ ਜਗ੍ਹਾ ਦੇ ਉੱਤੇ ਪਟਾ ਕੱਢਿਆ ਜਾਂਦਾ ਸੀ ਸਫੇਦ ਰੰਗ ਦੇ ਨਾਲ। ਵਾਈਟ ਰੰਗ ਦੀ ਮਿੱਟੀ ਨੂੰ ਘੋਲ ਕੇ, ਗਾਚੀ ਨੂੰ ਘੋਲ ਕੇ ਜਾਂ ਮੁਲਤਾਨੀ ਮਿੱਟੀ ਜਿਸ ਨੂੰ ਕਿਹਾ ਜਾਂਦਾ ਹੈ, ਉਸ ਨੂੰ ਘੋਲ ਕੇ ਉਹ ਪਟਾ ਕੱਢਿਆ ਜਾਂਦਾ ਸੀ ਅਤੇ ਉਹ ਦੀ ਦਿੱਖ ਜਿਹੜੀ ਸਫੇਦ ਰੰਗ ਦੀ ਹੋਣ ਸਦਕਾ ਉਹ ਬਹੁਤ ਹੀ ਪ੍ਰਭਾਵਸ਼ਾਲੀ ਲੱਗਦਾ ਸੀ। ਜਿਵੇਂ ਜਿਵੇਂ ਉਹ ਸੁੱਕਦਾ ਸੀ, ਤਿਵੇਂ ਤਿਵੇਂ ਉਹ ਹੋਰ ਵੀ ਨਿਖਰਦਾ ਜਾਂਦਾ ਸੀ। ਕਿਉਂਕਿ ਇਹ ਸਾਰੇ ਕੰਮ ਜਿਹੜੇ ਨੇ ਆਮ ਪੇਂਡੂ ਘਰਾਂ ਦੇ ਵਿੱਚ ਹੁੰਦੇ ਰਹੇ ਨੇ ਅਤੇ ਅਸੀਂ ਸਾਰਿਆਂ ਨੇ ਵੀ ਕੀਤੇ ਹੋਏ ਨੇ, ਇਸੇ ਕਰਕੇ ਇਹਨਾਂ ਦੀ ਸਾਰਿਆਂ ਨੂੰ ਜੋ ਹੈ ਵਧੇਰੇ ਜਾਣਕਾਰੀ ਹੈ। ਇਹ ਸਿਰਫ ਸ਼ਹਿਰੀ ਬੱਚੇ ਜਿਹੜੇ ਨੇ, ਸ਼ਹਿਰੀ ਰਹਿਤਲ ਦੇ ਵਿੱਚ ਪਲੇ ਵਧੇ ਜਿਹੜੇ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਗਿਆਨ ਘੱਟ ਹੋ ਸਕਦਾ ਹੈ। ਹਰ ਪੇਂਡੂ ਬੱਚਾ ਇਹਨਾਂ ਚੀਜ਼ਾਂ ਤੋਂ ਵਾਕਿਫ ਹੋਵੇਗਾ। ਨੈਕਸਟ ਆ ਜਾਂਦਾ ਹੈ ਸ਼ਿਲਪ ਕਲਾ। ਸ਼ਿਲਪ ਕਲਾ ਜੋ ਹੈ, ਇਹ ਲੱਕੜ ਦੀ ਕਲਾ ਹੁੰਦੀ ਸੀ। ਲੱਕੜ ਦੇ ਰਾਹੀਂ ਸ਼ਿਲਪੀ ਜਿਹੜੇ ਸਨ, ਜਿਵੇਂ ਮਿਸਤਰੀ ਅਸੀਂ ਕਹਿ ਸਕਦੇ ਹਾਂ, ਉਹ ਆਪਣਾ ਸੁਹਜ ਵਿਖਾਉਂਦੇ ਸਨ। ਇਸ ਕਲਾ ਦੀ ਉਸਾਰੀ ਦੇ ਵਿੱਚ ਤਰਖਾਣਾਂ ਨੇ, ਜਿਵੇਂ ਕਿ ਕਿਹਾ, ਮਿਸਤਰੀ ਨੇ ਆਪਣਾ ਬੜਾ ਵੱਡਾ ਰੋਲ ਨਿਭਾਇਆ ਹੈ ਅਤੇ ਆਪਣੇ ਅਨੁਭਵ ਨੂੰ ਪ੍ਰਗਟਾਇਆ ਹੈ। ਤਰਖਾਣ ਜਿਹੜੇ ਸਨ, ਉਹ ਘਰਾਂ ਦੇ ਲਈ ਪਲੰਘ ਬਣਾਉਂਦੇ ਸਨ, ਪੀੜ੍ਹੀਆਂ ਬਣਾਉਂਦੇ ਸਨ ਅਤੇ ਚਰਖੇ ਵੀ ਬੜੀ ਰੀਝ ਦੇ ਨਾਲ ਘੜਦੇ ਰਹੇ ਅਤੇ ਇਹਨਾਂ ਉੱਤੇ ਕਈ ਤਰ੍ਹਾਂ ਦੇ ਫਿਰ ਫੁੱਲ ਬੂਟੇ ਪਾ ਕੇ, ਜਨੌਰਾਂ ਦੇ ਚਿੱਤਰ ਉਭਾਰ ਕੇ ਆਪਣੀ ਕਲਾ ਪ੍ਰਤਿਭਾ ਦਾ ਪ੍ਰਦਰਸ਼ਨ ਕਰਦੇ ਸਨ। ਅੱਜ ਵੀ ਅਸੀਂ ਦੇਖਦੇ ਹਾਂ ਕਿ ਫਰਨੀਚਰ ਜਿਹੜਾ ਹੈ, ਉਹ ਵੰਨ ਸੁਵੰਨੇ ਡਿਜ਼ਾਈਨਾਂ ਦਾ ਆ ਰਿਹਾ ਹੈ ਅਤੇ ਅੱਜ ਕੱਲ੍ਹ ਬੇਸ਼ੱਕ ਉਹ ਮਸ਼ੀਨਾਂ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ, ਪਰ ਉਹ ਮਸ਼ੀਨਾਂ ਦਾ ਕੰਮ ਜਿਹੜਾ ਹੈ, ਪਹਿਲਾਂ ਇਹ ਕਿਰਤੀ ਵਰਗ ਜਿਹੜਾ ਸੀ ਹੱਥਾਂ ਦੇ ਨਾਲ ਇਹ ਕਰਦਾ ਸੀ, ਜਿਹਦੇ ਵਿੱਚ ਮਿਹਨਤ ਵੀ ਜ਼ਿਆਦਾ ਪੈਂਦੀ ਸੀ ਅਤੇ ਉਹਦੇ ਵਿੱਚ ਉਹ ਆਪਣਾ ਅਨੁਭਵ ਜਿਹੜਾ ਸੀ ਉਹ ਪਰੋਂਦੇ ਸਨ।
ਇਸ ਤੋਂ ਅੱਗੇ ਆ ਜਾਂਦਾ ਹੈ ਫੁਲਕਾਰੀ। ਇਸ ਫੁਲਕਾਰੀ ਸ਼ਬਦ ਦੇ ਅਰਥ ਹੈ ਫੁੱਲ ਕੱਢਣੇ। ਇਹ ਫੁਲਕਾਰੀ ਜਿਹੜੀ ਹੈ, ਜਿਸ ਤੋਂ ਸਾਰੇ ਵਾਕਿਫ ਹਨ ਕਿ ਪੰਜਾਬੀ ਸ਼ਿਲਪ ਕਲਾ ਦਾ ਉੱਤਮ ਨਮੂਨਾ ਹੈ। ਫੁਲਕਾਰੀ ਦਾ ਜੋ ਪੈਟਰਨ ਤੇ ਡਿਜ਼ਾਈਨ ਹੁੰਦਾ ਹੈ, ਇਹਦਾ ਜੋ ਰੰਗ ਹੁੰਦੇ ਹਨ, ਜੋ ਕਸੀਦਾਕਾਰੀ ਕਢਾਈ ਹੁੰਦੀ ਹੈ, ਇਹਦੇ ਵਿੱਚ ਵੰਨ ਸਵੰਨਾ ਜਿਹੜਾ ਹੈ, ਜੋ ਫੁਲਕਾਰੀ ਫੁੱਲ ਕੱਢਣ ਵਾਲਾ ਹੈ, ਉਸਨੇ ਆਪਣਾ ਹੁਨਰ ਪਰੋਇਆ ਹੁੰਦਾ ਹੈ। ਫੁਲਕਾਰੀ ਸ਼ਬਦ ਹਰ ਤਰ੍ਹਾਂ ਦੀ ਕਸੀਦਾਕਾਰੀ ਦੇ ਲਈ ਵਰਤਿਆ ਜਾਂਦਾ ਹੈ, ਭਾਵ ਫੁੱਲ ਕੱਢਣਾ ਅਸਲ ਦੇ ਵਿੱਚ, ਜਿਵੇਂ ਵਿੱਚ ਦਰਵਾਜ਼ੇ ਦੇ ਕੋਈ ਫੁੱਲ ਕੱਢਦਾ ਫੁਲਕਾਰੀ। ਇੱਥੇ ਫੁੱਲ ਜਿਹੜਾ ਹੈ ਉਹ ਜੋ ਫੁਲਕਾਰੀ ਕੱਢਣ ਵਾਲੀ ਹੈ ਉਸ ਦੇ ਲਈ ਪ੍ਰਤੀਕ ਰੂਪ ਦੇ ਵਿੱਚ ਵਰਤਿਆ ਗਿਆ ਹੈ। ਇਸ ਤੋਂ ਅੱਗੇ ਆ ਜਾਂਦਾ ਹੈ ਫੁਲਕਾਰੀ ਦੀਆਂ ਕਿਸਮਾਂ। ਹੁਣ ਫੁਲਕਾਰੀ ਦੀਆਂ ਤੋਂ ਤਾਂ ਸਾਰੇ ਵਾਕਿਫ ਹਨ ਅਜੋਕੇ ਦੌਰ ਦੇ ਨਵੇਂ ਬੱਚੇ ਜਿਹੜੇ ਹਨ, ਪਰ ਫੁਲਕਾਰੀ ਦੀਆਂ ਕਿਸਮਾਂ ਜਿਹੜੀਆਂ ਹਨ ਉਹ ਕਿਹੜੀਆਂ-ਕਿਹੜੀਆਂ ਹਨ, ਇਹਨਾਂ ਬਾਰੇ ਜਾਣਨਾ ਬੇਹੱਦ ਜ਼ਰੂਰੀ ਹੈ। ਫੁਲਕਾਰੀ ਦੇ ਵਿੱਚ ਵੰਨ ਸੁਵੰਨੀਆਂ ਕਿਸਮਾਂ ਸਨ, ਜਿਵੇਂ ਬਾਗ ਆ ਜਾਂਦਾ ਹੈ, ਚੋਪ, ਸੱਬਰ, ਨੀਲਕ, ਸ਼ਮਾਸ ਤੇ ਤਿਲਪੱਤਰਾ। ਬਾਗ ਕੀ ਹੈ? ਜਿਵੇਂ ਕਿ ਇਹ ਸਾਹਮਣੇ ਨਮੂਨੇ ਵਜੋਂ ਦਿੱਤਾ ਹੈ ਕਿ ਇਹ ਕੱਪੜੇ ਦੇ ਉੱਤੇ ਸਿਲਕੀ ਧਾਗੇ ਦੇ ਨਾਲ, ਰੇਸ਼ਮੀ ਧਾ ਪੱਟ ਦੇ ਧਾਗੇ ਦੇ ਨਾਲ ਇਹ ਕਢਾਈ ਕੀਤੀ ਜਾਂਦੀ ਸੀ, ਹੇਠਲੇ ਪਾਸਿਓਂ ਕੀਤੀ ਜਾਂਦੀ ਸੀ ਤੇ ਉੱਤੇ ਇਹਦੀ ਦਿੱਖ ਹੁੰਦੀ ਸੀ ਤੇ ਇਹ ਪੂਰੀ ਦੀ ਪੂਰੀ ਜੋ ਚਾਦਰ ਹੁੰਦੀ ਸੀ, ਜੋ ਕੱਪੜਾ ਹੁੰਦਾ ਸੀ, ਉਸਨੂੰ ਕਵਰ ਕਰ ਲੈਂਦੀ ਸੀ ਤੇ ਬੜੀ ਜ਼ਿਆਦਾ ਮਿਹਨਤ ਦੀ ਮੰਗ ਕਰਦੀ ਸੀ ਇਹ। ਤੇ ਚੋਪ ਜਿਹੜੀ ਹੈ, ਇਹ ਜਿਹੜੀ ਹੈ ਇਹ ਪੂਰੇ ਕੱਪੜੇ ਨੂੰ ਕਵਰ ਕਰਨ ਦੀ ਬਜਾਏ ਇਹਦੇ ਦੋਹਾਂ ਸਿਰਿਆਂ ਤੇ ਕਢਾਈ ਕੱਢੀ ਜਾਂਦੀ ਸੀ ਤੇ ਵਿਚਕਾਰਲਾ ਹਿੱਸਾ ਜਿਹੜਾ ਸੀ ਇਹਦੇ ਵਿੱਚ ਥੋੜ੍ਹੇ ਥੋੜ੍ਹੇ ਫੁੱਲ ਪੱਤੀਆਂ ਪਾਈਆਂ ਜਾਂਦੀਆਂ ਸੀ ਤੇ ਬਾਕੀ ਥਾਂ ਖਾਲੀ ਹੁੰਦੀ ਸੀ। ਭਾਵ ਬਾਗ ਜਿਹੜਾ ਹੈ ਇਹ ਸਾਰੇ ਦਾ ਸਾਰਾ ਕੱਢਿਆ ਹੁੰਦਾ ਸੀ ਤੇ ਚੋਪ ਤੋਪਾ ਜਿਹੜਾ ਹੈ ਜਾਂ ਚੋਪ ਫੁਲਕਾਰੀ ਜਿਹੜੀ ਹੈ ਇਹ ਸਿਰਿਆਂ ਤੋਂ ਕੱਢ ਕੇ ਵਿਚਾਲੋਂ ਥੋੜ੍ਹਾ ਥੋੜ੍ਹਾ ਇਹਦੇ ਤੇ ਹੁੰਦਾ ਸੀ ਕੰਮ ਕੀਤਾ ਹੋਇਆ। ਤੇ ਬਾਗ ਜਿਹੜੇ ਸਨ ਇਹ ਨਾਨਕੇ ਨਾਨਕਿਆਂ ਵੱਲੋਂ ਲੜਕੀ ਜਾਂ ਲੜਕੇ ਦੇ ਵਿਆਹ ਦੇ ਸਮੇਂ ਢੋਏ ਜਾਂਦੇ ਸਨ। ਖਾਸ ਕਰਕੇ ਲੜਕੀ ਦੇ ਵਿਆਹ ਦੇ ਸਮੇਂ ਸ਼ਗਨਾਂ ਦਾ ਇਹ ਫੁਲਕਾਰੀ ਹੁੰਦੀ ਸੀ। ਇਸ ਤੋਂ ਬਾਅਦ ਆ ਜਾਂਦਾ ਹੈ ਨੀਲਕ। ਨੀਲਕ ਜਿਹੜਾ ਹੈ ਨੀਲੇ ਰੰਗ ਦੇ ਕੱਪੜੇ ਜਾਂ ਕਾਲੇ ਰੰਗ ਦੇ ਕੱਪੜੇ ਦੇ ਉੱਤੇ ਰੇਸ਼ਮੀ ਪੱਟ ਦੇ ਨਾਲ ਕਢਾਈ ਕੀਤੀ ਹੁੰਦੀ ਸੀ। ਤੇ ਸ਼ਮਾਸ ਜਿਹੜਾ ਹੈ ਇਹਦੇ ਵਿੱਚ ਕਢਾਈ ਦੇ ਨਾਲ ਨਾਲ ਸ਼ੀਸ਼ੇ ਵੀ ਲੱਗੇ ਹੁੰਦੇ ਸਨ, ਇਸੇ ਕਰਕੇ ਇਸ ਨੂੰ ਸ਼ਮਾਸ ਕਿਹਾ ਜਾਂਦਾ ਹੈ। ਤੇ ਤਿਲਪੱਤਰਾ ਜਿਹੜਾ ਹੈ ਅਸਲ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਕੰਮ ਚਲਾਊ ਫੁਲਕਾਰੀ ਹੁੰਦੀ ਸੀ। ਜਿਵੇਂ ਕਿ ਅੱਜ ਵੀ ਅਸੀਂ ਕੋਈ ਪ੍ਰੋਗਰਾਮ ਖਾਸ ਕਰਕੇ ਵਿਆਹ ਢਾਂਗਾਂ ਦੇ ਵਿੱਚ ਜਦੋਂ ਸਮਾਨ ਬਣਾਉਣ ਜਾਂਦੇ ਹਾਂ ਤਾਂ ਔਰਤਾਂ ਦੁਕਾਨ 'ਤੇ ਜਾ ਕੇ ਕਹਿ ਦਿੰਦੀਆਂ ਨੇ ਕਿ ਲੈਣ ਦੇਣ ਵਾਲੇ ਕੱਪੜੇ, ਲੈਣ ਦੇਣ ਵਾਲੇ ਕੱਪੜੇ ਜਿਹੜੇ ਲਾਗੀਆਂ ਨੂੰ ਦਿੱਤੇ ਜਾਂਦੇ ਸਨ, ਇਹਨਾਂ ਕੱਪੜਿਆਂ ਨੂੰ ਥੋੜ੍ਹਾ ਜਿਹਾ ਹੌਲਾ ਰੱਖ ਲਿਆ ਜਾਂਦਾ ਸੀ ਅਤੇ ਉਹ ਤਿਲ ਪੱਤਰਾ, ਯਾਨੀ ਕਿ ਹੁੰਦੀ ਤਾਂ ਉਹਦੇ 'ਤੇ ਕਢਾਈ ਸੀ, ਫੁਲਕਾਰੀਆਂ ਹੀ ਹੁੰਦੀਆਂ ਸਨ, ਪਰ ਨਾ ਤਾਂ ਉਹਦਾ ਕੱਪੜਾ ਬਹੁਤ ਉੱਚ ਕੁਆਲਿਟੀ ਦਾ ਹੁੰਦਾ ਸੀ ਅਤੇ ਨਾ ਉਸਦੀ ਕਢਾਈ ਬਹੁਤ ਉੱਚ ਕੁਆਲਿਟੀ ਦੀ ਹੁੰਦੀ ਸੀ ਅਤੇ ਕਢਾਈ ਵੀ ਥੋੜ੍ਹੀ ਥੋੜ੍ਹੀ ਹੁੰਦੀ ਸੀ। ਸੋ ਇਸ ਨੂੰ ਤਿਲ ਪੱਤਰਾ ਫੁਲਕਾਰੀ ਕਿਹਾ ਜਾਂਦਾ ਸੀ, ਜੋ ਕਿ ਦੇਣ ਲੈਣ ਦੇ ਕੰਮ ਆਉਂਦੀਆਂ ਸਨ ਇਹ। ਸੋ ਉਮੀਦ ਹੈ ਕਿ ਵਿਦਿਆਰਥੀਆਂ ਨੂੰ ਫੁਲਕਾਰੀ ਦੇ ਵੰਨ ਸੁਵੰਨੇ ਜੋ ਕਿਸਮਾਂ ਹਨ, ਉਹਨਾਂ ਬਾਰੇ ਜਾਣਕਾਰੀ ਮਿਲ ਗਈ ਹੋਵੇਗੀ। ਸੋ ਸਮੁੱਚੇ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਪੰਜਾਬ ਦੇ ਵਿੱਚ ਲੋਕ ਕਲਾ ਦੀ ਆਪਣੀ ਨਿਵੇਕਲੀ ਹੋਂਦ ਰਹੀ ਹੈ ਅਤੇ ਪੰਜਾਬੀ ਚਰਿੱਤਰ, ਭਾਵਨਾ ਅਤੇ ਇਸ ਦੀ ਨੁਹਾਰ, ਆਕਾਰ, ਰੰਗ ਅਤੇ ਸੁਹਜ ਇਸ ਦੇ ਵਿੱਚ ਸਮਾਇਆ ਹੁੰਦਾ ਹੈ ਫੁਲਕਾਰੀ ਦੇ ਵਿੱਚ। ਸੋ ਫੁਲਕਾਰੀ ਜਿਹੜਾ ਹੈ ਪੰਜਾਬੀ ਸੁਭਾਅ, ਪੰਜਾਬੀ ਲੋਕ ਮਾਨਸ ਦੀਆਂ ਜੋ ਦਿਲੀ ਭਾਵਨਾਵਾਂ ਹਨ, ਉਹਨਾਂ ਦਾ ਹੀ ਪ੍ਰਗਟਾਅ ਹੈ। ਸੋ ਉਮੀਦ ਹੈ ਕਿ ਅੱਜ ਦੀ ਇਸ ਲੈਕਚਰ ਲੜੀ ਦੇ ਵਿੱਚ ਪੰਜਾਬ ਦੀਆਂ ਜੋ ਵੰਨ ਸੁਵੰਨੀਆਂ ਲੋਕ ਕਲਾਵਾਂ ਹਨ, ਸਮੇਂ-ਸਮੇਂ ਉਹ ਜਿਨ੍ਹਾਂ ਦਾ ਨਿਕਾਸ ਹੋਇਆ ਅਤੇ ਵਿਕਾਸ ਹੋਇਆ ਅਤੇ ਅਜੋਕੇ ਦੌਰ ਦੇ ਵਿੱਚ ਉਹ ਕਿਸ ਰੂਪ ਨੂੰ, ਰੰਗ ਨੂੰ ਅਖਤਿਆਰ ਕਰ ਗਈਆਂ ਹਨ, ਇਹਨਾਂ ਬਾਰੇ ਵਿਦਿਆਰਥੀਆਂ ਨੂੰ ਬੜੀ ਡੈਪਥ ਦੇ ਵਿੱਚ, ਗਹਿਰਾਈ ਦੇ ਵਿੱਚ ਜਾਣਕਾਰੀ ਮਿਲ ਗਈ ਹੈ। ਇਹ ਲੈਕਚਰ ਲੜੀ ਅੱਜ ਦੀ ਵਿਦਿਆਰਥੀਆਂ ਦੇ ਲਈ ਇਮਤਿਹਾਨੀ ਨਜ਼ਰੀਏ ਤੋਂ ਕਾਫੀ ਸਹਾਈ ਸਿੱਧ ਹੋਵੇਗੀ, ਇਸ ਗੱਲ ਦਾ ਯਕੀਨ ਹੈ। ਜੁੜੇ ਰਹਿਣਾ ਇਸ ਚੈਨਲ ਦੇ ਨਾਲ ਤੇ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਵੀ ਸਾਂਝਾ ਕਰਦੇ ਰਹਿਣਾ। ਮਿਲਾਂਗੇ ਅਗਲਾ ਲੈਕਚਰ ਲੈ ਕੇ, ਤਦ ਤੱਕ ਲਈ ਇਜਾਜ਼ਤ, ਧੰਨਵਾਦ।